ਆਪਣੇ ਵਿਆਹ ਵਾਲੇ ਦਿਨ ਖੁਸ਼ੀ ਵਿੱਚ ਨੱਚਣ ਲੱਗੇ ਮੁੰਡਾ ਕੁੜੀ, ਲੋਕ ਬੋਲਣ ਲੱਗੇ ਆ ਕੁੱਝ। ਦੋਸਤੋ, ਅਕਸਰ ਹੀ ਆਪਣੇ ਵਿਆਹ ਦੀ ਖੁਸ਼ੀ ਤਾਂ ਹਰ ਕਿਸੇ ਨੂੰ ਹੁੰਦੀ ਹੈ, ਪਰ ਹੁਣ ਇੱਕ ਮੁੰਡਾ ਕੁੜੀ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਕੁੜੀ ਵਿਆਹ ਹੋਣ ਤੋਂ ਬਾਅਦ ਨੱਚ ਰਹੇ ਨੇ ਅਤੇ ਕਿੰਨੇ ਖੁਸ਼ ਦਿਖਾਈ ਦੇ ਰਹੇ ਨੇ। ਪਰ ਇਸ ਵੀਡੀਓ ਨੂੰ ਦੇਖ ਕੇ ਲੋਕ ਇਸ ਮੁੰਡੇ ਬਾਰੇ ਕਹਿ ਰਹੇ ਨੇ ਕਿ ਲਓ ਜੀ, ਲੱਗ ਗਿਆ ਚੰਨ ਨੂੰ ਗ੍ਰਹਿਣ, ਅਤੇ ਕੋਈ ਕਹਿ ਰਿਹਾ ਹੈ ਕਿ ਇਹਦਾ ਵਿਆਹ ਮਸਾਂ ਹੀ ਹੋਇਆ ਲੱਗਦਾ ਏ, ਅਤੇ ਕੋਈ ਕਹਿ ਰਿਹਾ ਹੈ ਕਿ ਲੱਗਦਾ ਉਮੀਦ ਤੋਂ ਜ਼ਿਆਦਾ ਮਿਲ ਗਿਆ ਮੁੰਡੇ ਨੂੰ। ਇਸ ਤੋਂ ਇਲਾਵਾ ਕਹਿ ਰਹੇ ਨੇ ਕਿ ਪਤੰਦਰ ਦੇ ਦੰਦ ਅੰਦਰ ਹੀ ਨਹੀਂ ਹੁੰਦੇ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਕੁਝ ਲੋਕ ਆਪਣੀਆਂ ਕਮੀਆਂ ਲੁਕੋ ਕੇ ਦੂਜਿਆਂ ਵਿੱਚ ਕਮੀਆਂ ਕੱਢਦੇ ਰਹਿੰਦੇ ਨੇ। ਸੋ ਕੀ ਕੋਈ ਆਪਣੇ ਹਿਸਾਬ ਨਾਲ ਆਪਣੀ ਖੁਸ਼ੀ ਵੀ ਨਹੀਂ ਮਨਾ ਸਕਦਾ? ਕਿਉਂਕਿ ਇੱਥੇ ਤਾਂ ਅਕਸਰ ਹੀ ਲੋਕ ਖੁਸ਼ ਹੁੰਦਿਆਂ ਨੂੰ ਦੇਖ ਕੇ ਜਰਦੇ ਨਹੀਂ ਅਤੇ ਦੁਖੀ ਹੋਇਆਂ ਦਾ ਮਜ਼ਾਕ ਬਣਾਉਂਦੇ ਰਹਿੰਦੇ ਨੇ। ਸੋ ਸਾਨੂੰ ਤਾਂ ਇਹ ਜੋੜੀ ਬਹੁਤ ਹੀ ਸੋਹਣੀ ਲੱਗ ਰਹੀ ਹੈ, ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।